ਸਵੇਰੇ ਜਦੋਂ ਸਾਨੂੰ ਪਤਾ ਲੱਗਿਆ 7:30 ਵਜੇ ਦੇ ਕਰੀਬ ਸਾਨੂੰ ਫੋਨ ਆਇਆ ਕਿ ਇੱਦਾਂ ਕਰਕੇ ਭਗਵਾਨ ਸ਼੍ਰੀ ਸ਼ਿਵ ਜੀ ਦੀ ਮੂਰਤੀ ਦੇ ਨਾਲ ਕਿਸੇ ਨੇ ਛੇੜਛਾੜ ਕੀਤੀ ਆ। ਤੁਸੀਂ ਦੇਖ ਸਕਦੇ ਹੋ ਜੀ ਹਾਲ, ਬਹੁਤ ਜ਼ਿਆਦਾ ਮਾੜੀ ਗੱਲ ਆ ਭਾਜੀ, ਜਿਹਨੇ ਵੀ ਇਹ ਮਾੜੀ ਕੀਤੀ ਕਰਤੂਤ ਕੀਤੀ, ਬਹੁਤ ਮਾੜੀ ਗੱਲ ਆ।
ਇਹ ਕੋਈ ਰਾਤ ਤਕਰੀਬਨ 2:30 ਵਜੇ ਦਾ ਵਾਕਾ ਔਰ ਉਹ ਸ਼ੱਕੀ ਉਸ ਸਮੇਂ ਦੇਖਿਆ ਵੀ ਗਿਆ ਇੱਥੇ, ਉਹਨੂੰ ਐਪਰੀਹੈਂਡ ਵੀ ਕੀਤਾ ਪੁਲਿਸ ਨੇ, ਜੋ ਮੈਨੂੰ ਸੁਣਨ ਚ ਆਇਆ।
ਕਹਿੰਦੇ ਸੀਸੀਟੀਵੀ ਕੈਮਰੇ ਪੁਲਿਸ ਨੇ ਖੰਗਾਲੇ ਆ, ਤੁਸੀਂ ਆਪ ਖੰਗਾਲੇ ਆ, ਪੁਲਿਸ ਨੇ ਕੋਈ ਮਦਦ ਕੀਤੀ ਜਾਂ ਨਹੀਂ?
ਨਹੀਂ ਸਰ।
ਕਿ ਇਸ ਤੋਂ ਦੁਖਦਾਇਕ ਗੱਲ ਹੈ ਕਿ ਦੋ ਪੁਲਿਸ, ਲੁਧਿਆਣਾ ਪੁਲਿਸ ਔਰ ਜੀਆਰਪੀ ਪੁਲਿਸ ਜਿਹੜੀ ਰੇਲਵੇ, ਉਹ ਆਪਸ ਦੀ ਖਿੱਚੋਤਾਣ 'ਚ ਹੀ ਕਾਫੀ ਸਮਾਂ ਰਹੇ ਕਿ ਇਹ ਕਿਹਦੀ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ, ਕਿਹਨੇ ਪਰਚਾ ਦੇਣਾ। ਕਿਤੇ ਨਾ ਕਿਤੇ ਜਿਹੜੀਆਂ ਸਮਾਜ ਵਿਰੋਧੀ ਤਾਕਤਾਂ ਨੇ, ਜਿਹੜੀ ਸਾਡੇ ਸਮਾਜ ਦੀ ਜੋ ਵਿਲੱਖਣਤਾ, ਏਕਤਾ, ਭਾਈਚਾਰਕ ਸਾਂਝ ਆ, ਉਹਨੂੰ ਅੱਗ ਲਾਉਣਾ ਚਾਹੁੰਦੇ ਆ। ਜਲਦ ਤੋਂ ਜਲਦ ਜਿਹੜਾ ਇਹ ਦੋਸ਼ੀ ਹੈ, ਕਿਉਂਕਿ ਕਿ ਸੀਸੀਟੀਵੀ ਫੁਟੇਜ ਦੇ ਵਿੱਚੋਂ ਸ਼ੱਕੀ ਦੀ ਫੁਟੇਜ ਵੀ ਆਈ ਹੈ, ਕਿ ਉਹਨੂੰ ਜਲਦ ਤੋਂ ਜਲਦ ਆਇਡੈਂਟੀਫਾਈ ਕਰਕੇ ਉਹ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ।
ਪੰਜਾਬ ਸਰਕਾਰ ਵੱਲੋਂ ਭਾਵੇਂ ਵਿਧਾਨ ਸਭਾ ਦੇ ਵਿੱਚ ਧਾਰਮਿਕ ਬੇਅਦਬੀਆਂ ਦੇ ਖਿਲਾਫ ਇੱਕ ਸਖਤ ਕਾਨੂੰਨ ਲਿਆਂਦਾ ਗਿਆ ਸੀ, ਭਾਵੇਂ ਉਹ ਕਾਨੂੰਨ ਹਲੇ ਪਾਸ ਨਹੀਂ ਹੋਇਆ, ਪਰ ਫਿਰ ਵੀ ਪੰਜਾਬ ਦੇ ਵਿੱਚ ਜਿਹੜੀਆਂ ਧਾਰਮਿਕ ਗ੍ਰੰਥ ਨੇ ਤੇ ਮੂਰਤੀਆਂ ਨੇ, ਉਹਨਾਂ ਦੀ ਬੇਅਦਬੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅਸੀਂ ਇਸ ਟਾਈਮ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਕਸਬਾ ਸਾਹਨੇਵਾਲ ਦੇ ਰੇਲਵੇ ਰੋਡ ਤੇ ਹਾਂ, ਜਿੱਥੇ ਕੈਮਰਾਮੈਨ ਕਹੂੰਗਾ ਇੱਕ ਵਾਰ ਤਸਵੀਰ ਦਿਖਾ ਦੇਵੇ ਕਿ ਰਾਤ ਨੂੰ ਜਿਹੜੀ ਸ਼ਿਵ ਭੋਲੇ ਦੀ ਤਸਵੀਰ ਹੈ ਉਹਨੂੰ ਤੋੜਿਆ ਗਿਆ, ਖੰਡਿਤ ਕੀਤਾ ਗਿਆ। ਸਾਡੇ ਨਾਲ ਇਲਾਕਾ ਕੌਂਸਲਰ ਨੇ, ਗੱਲਬਾਤ ਕਰਦੇ ਹਾਂ। ਕੌਂਸਲਰ, ਕਿਵੇਂ ਪਤਾ ਲੱਗਿਆ ਸੀ ਕਿ ਮੂਰਤੀ ਨੂੰ ਖੰਡਿਤ ਕਰ ਦਿੱਤਾ ਗਿਆ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਦੱਸਣਾ ਚਾਹੁੰਦਾ ਕਿ ਸਵੇਰੇ ਜਦੋਂ ਸਾਨੂੰ ਪਤਾ ਲੱਗਿਆ 7:30 ਵਜੇ ਦੇ ਕਰੀਬ ਸਾਨੂੰ ਫੋਨ ਆਇਆ ਕਿ ਇੱਦਾਂ ਕਰਕੇ ਭਗਵਾਨ ਸ਼੍ਰੀ ਸ਼ਿਵ ਜੀ ਦੀ ਮੂਰਤੀ ਦੇ ਨਾਲ ਕਿਸੇ ਨੇ ਛੇੜਛਾੜ ਕੀਤੀ ਆ ਤੇ ਮਤਲਬ ਉਹਨੂੰ ਤੋੜਿਆ ਗਿਆ ਜੀ, ਉਹਨਾਂ ਹੱਥਾਂ ਨੂੰ ਮਤਲਬ ਖੰਡਿਤ ਕੀਤਾ ਗਿਆ। ਤੇ ਜਦੋਂ ਸਾਨੂੰ ਪਤਾ ਲੱਗਿਆ ਤਾਂ ਪੂਰੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਸੋਗ ਦੀ ਲਹਿਰ ਹੋ ਗਈ ਭਾਜੀ। ਸਾਰਾ ਇਲਾਕਾ ਨਿਵਾਸੀ ਇੱਥੇ ਆਏ ਤੇ ਸਾਰੇ ਸਾਡੇ ਕੌਂਸਲਰ ਸਾਹਿਬਾਨ, ਸਾਰੇ ਸਾਡੇ ਤੇ ਮੋਹਤਬਾਰ ਇੱਥੇ ਪਹੁੰਚੇ, ਅਸੀਂ ਦੇਖਿਆ ਤੇ ਤੁਸੀਂ ਦੇਖ ਸਕਦੇ ਹੋ ਜੀ ਹਾਲ, ਬਹੁਤ ਜ਼ਿਆਦਾ ਮਾੜੀ ਗੱਲ ਆ ਭਾਜੀ, ਜਿਹਨੇ ਵੀ ਇਹ ਮਾੜੀ ਕੀਤੀ ਕਰਤੂਤ ਕੀਤੀ, ਬਹੁਤ ਮਾੜੀ ਗੱਲ ਆ ਜੀ।
ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ, ਕਿਸੇ ਨੇ ਕੋਈ ਕਾਰਵਾਈ ਹੋਈ ਜਾਂ ਨਹੀਂ?
ਇੱਥੇ ਅਸੀਂ ਪੁਲਿਸ ਨੂੰ ਵੀ ਸੂਚਨਾ ਦਿੱਤੀ ਤੇ ਸਾਹਮਣੇ ਬਿਲਡਿੰਗ ਹੈ ਜੀ ਆਪਣੇ ਰੇਲਵੇ ਸਟੇਸ਼ਨ ਦੀ ਰੇਲਵੇ ਪੁਲਿਸ ਵੀ ਆਈ ਸੀ ਤੇ ਪਹਿਲਾਂ ਤਾਂ ਇਹੀ ਸ਼ਸ਼ੋਪੰਜ 'ਚ ਸੀਗੇ ਕਿ ਕੌਣ ਵੀ ਇਹ ਏਰੀਆ ਕਿਹਦਾ ਪੈਂਦਾ ਜੀ। ਜਦੋਂ ਕਲੀਅਰ ਹੋਇਆ ਤਾਂ ਉਹ ਤੋਂ ਬਾਅਦ ਰੇਲਵੇ ਪੁਲਿਸ ਵੱਲੋਂ ਹੁਣ ਇਹਦੀ FIR ਦਰਜ ਕਰਕੇ ਮੌਕੇ ਤੇ ਪਰਚਾ ਦਿੱਤਾ ਗਿਆ ਜੀ।
ਜਿਹੜੇ ਤੁਸੀਂ ਕਹਿੰਦੇ ਸੀਸੀਟੀਵੀ ਕੈਮਰੇ ਪੁਲਿਸ ਨੇ ਖੰਗਾਲੇ ਆ, ਤੁਸੀਂ ਆਪ ਖੰਗਾਲੇ ਆ, ਪੁਲਿਸ ਨੇ ਕੋਈ ਮਦਦ ਕੀਤੀ ਜਾਂ ਨਹੀਂ?
ਨਹੀਂ ਸਰ, ਜਿਹੜੇ CCTV ਕੈਮਰੇ ਨੇ ਉਹ ਰੇਲਵੇ ਰੋਡ ਤੇ ਜਿੰਨੇ ਵੀ ਕੈਮਰੇ ਨੇ ਉਹ ਸਾਰੇ ਆਪਾਂ ਆਪ ਹੀ ਜੀ ਮੁੰਡਿਆਂ ਦੇ ਨਾਲ ਅਸੀਂ ਰਲ ਮਿਲ ਕੇ ਤੇ ਇਕੱਲੇ ਇਕੱਲੇ ਕੈਮਰੇ ਦੇ ਵਿੱਚ ਜਾ ਕੇ ਅਸੀਂ ਦੇਖਿਆ ਜੀ। ਕੋਸ਼ਿਸ਼ ਕੀਤੀ ਹੈ ਕਿ ਜਿੰਨੀ ਵੀ ਕਲੀਅਰ ਕਲੈਰਿਟੀ ਦੇ ਨਾਲ ਪਛਾਣ ਹੋ ਸਕੇ ਕਿ ਕਿਹੜੇ ਦਰਿੰਦੇ ਨੇ ਮਾੜਾ ਕੰਮ ਕੀਤਾ। ਤੇ ਹਾਂਜੀ
ਉਹਦੇ 'ਚ ਕੁਝ ਪਤਾ ਆਇਆ ਸੀਸੀਟੀਵੀ ਕੈਮਰੇ ਦੇ ਵਿੱਚ?
ਜੀ, ਅਸੀਂ ਉਹ ਸਾਰੀਆਂ ਫੋਟੇਜ ਹੁਣ ਮੈਂ ਥਾਣੇ ਦੇ ਵਿੱਚ ਇੱਥੇ ਆਪਣੇ ਰੇਲਵੇ ਸਟੇਸ਼ਨ ਵਾਲਿਆਂ ਨੂੰ ਵੀ ਅਸੀਂ ਦੇਵਾਂਗੇ ਜੀ, ਤੇ ਅਸੀਂ ਜਿੰਨੀ ਸਾਡੇ ਵੱਲੋਂ ਜਿੰਨਾ ਵੀ ਸਹਿਯੋਗ ਹੋ ਸਕਿਆ ਜੀ, ਅਸੀਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਸਰ।
ਇਹ ਸਾਡੇ ਨਾਲ ਇਲਾਕਾ ਕੌਂਸਲਰ ਸੀ, ਸਾਡੇ ਨਾਲ ਧਾਲੀਵਾਲ ਸਾਹਿਬ ਨੇ। ਧਾਲੀਵਾਲ ਸਾਹਿਬ, ਆਏ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਨੂੰ?
ਮੈਨੂੰ ਕੁਛ ਨਹੀਂ, ਜਿੱਦਾਂ ਹੀ ਪਤਾ ਲੱਗਿਆ ਕਿ ਸਾਹਨੇਵਾਲ ਦੇ ਵਿੱਚ ਬੜੀ ਘਿਨਾਉਣੀ ਔਰ ਘਟੀਆ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ, ਸੋ ਮੈਂ ਹਲਕੇ ਸੀਗਾ ਤੇ ਮੈਂ ਪਹੁੰਚਿਆ ਔਰ ਮੇਰੇ ਗੱਲਬਾਤ ਦੌਰਾਨ ਇਹ ਸਾਹਮਣੇ ਆਇਆ ਕਿ ਇਹ ਕੋਈ ਰਾਤ ਤਕਰੀਬਨ 2:30 ਵਜੇ ਦਾ ਵਾਕਾ ਔਰ ਉਹ ਸ਼ੱਕੀ ਉਸ ਸਮੇਂ ਦੇਖਿਆ ਵੀ ਗਿਆ ਇੱਥੇ, ਉਹਨੂੰ ਐਪਰੀਹੈਂਡ ਵੀ ਕੀਤਾ ਪੁਲਿਸ ਨੇ, ਜੋ ਮੈਨੂੰ ਸੁਣਨ ਚ ਆਇਆ। ਬਾਕੀ ਜਿਹੜੇ ਮੌਕੇ ਦੇ ਜਿਹੜੇ ਤਫਤੀਸ਼ੀ ਅਫਸਰ ਆ, ਉਹਨਾਂ ਦੀ ਆਪੇ ਤਫਤੀਸ਼ ਚ ਆਊਗਾ। ਔਰ ਬੜੀ ਇਸ ਤੋਂ ਦੁਖਦਾਇਕ ਗੱਲ ਹੈ ਕਿ ਦੋ ਪੁਲਿਸ, ਲੁਧਿਆਣਾ ਪੁਲਿਸ ਔਰ GRP police ਜਿਹੜੀ ਰੇਲਵੇ, ਉਹ ਆਪਸ ਦੀ ਖਿੱਚੋਤਾਣ 'ਚ ਹੀ ਕਾਫੀ ਸਮਾਂ ਰਹੇ ਕਿ ਇਹ ਕਿਹੜੀ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ, ਕਿਹਨੇ ਪਰਚਾ ਦੇਣਾ। ਬਟ ਚਲੋ ਧੰਨਵਾਦੀ ਹਾਂ ਕਿ ਐਟ ਲਾਸਟ ਪਰਚਾ ਹੋਇਆ ਔਰ ਬੜੇ ਮੈਂ ਧੰਨਵਾਦੀ ਹਾਂ ਨੌਜਵਾਨ ਮੁੰਡਿਆਂ ਦਾ ਜਿਹੜੇ ਆਪਦੇ ਲੈਵਲ ਤੇ ਇਹਨੂੰ ਸਮਝ ਕੇ ਇਹਦੀ ਤਫਤੀਸ਼ ਲੱਗੇ ਹੋਏ ਆ, ਕਿਉਂਕਿ ਇਹ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਇਹ ਰੋਜ਼ ਹੀ ਆਪਾਂ ਸਾਨੂੰ ਮਿਲ ਰਹੀਆਂ। ਇਸ ਤੋਂ ਪਹਿਲਾਂ ਆਪਣੇ ਹਲਕੇ ਦੇ ਵਿੱਚ ਸਾਹਨੇਵਾਲ ਚ ਰੌਡ ਪਿੰਡ ਹੈ, ਸਸਰਾਲੀ ਹੈ, ਮੰਗਲੀ ਹੈ, ਉੱਥੇ ਵੀ ਜਿਹੜੇ ਗੁਰੂ ਗ੍ਰੰਥ ਸਾਹਿਬ ਆ ਉੱਥੇ ਗੁਰੂ ਘਰ ਦੇ ਵਿੱਚ ਚੋਰੀ ਹੋਈ। ਸੋ ਇਹ ਕਿਤੇ ਨਾ ਕਿਤੇ ਜਿਹੜੀਆਂ ਸਮਾਜ ਵਿਰੋਧੀ ਤਾਕਤਾਂ ਨੇ ਜਿਹੜੀ ਸਾਡੇ ਸਮਾਜ ਦੀ ਜੋ ਵਿਲੱਖਣਤਾ, ਏਕਤਾ, ਭਾਈਚਾਰਕ ਸਾਂਝ ਆ, ਉਹਨੂੰ ਅੱਗ ਲਾਉਣਾ ਚਾਹੁੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਸਾਰੇ ਇਹ ਕੋਈ ਕਿਸੇ ਇੱਕ ਪਾਰਟੀ ਦਾ ਜਾਂ ਕਿਸੇ ਇੱਕ ਵਰਗ ਦਾ ਨਹੀਂ, ਇਹ ਸਭ ਦਾ ਸਾਂਝਾ ਹੈ। ਸਾਡੇ ਵੀ ਹਿਰਦੇ ਉਨੇ ਵਲੂੰਧਰੇ ਗਏ ਆ ਜਿੰਨੇ ਸਾਡੇ ਹਿੰਦੂ ਭਾਈਚਾਰੇ ਦੇ ਹੋਣ। ਸੋ ਮੈਂ ਇਸ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਜਿਹੜਾ ਇਹ ਦੋਸ਼ੀ ਹੈ, ਕਿਉਂਕਿ ਕਈ ਸੀਸੀਟੀਵੀ ਫੁਟੇਜ ਦੇ ਵਿੱਚੋਂ ਸ਼ੱਕੀ ਦੀ ਫੁਟੇਜ ਵੀ ਆਈ ਹੈ, ਕਿ ਉਹਨੂੰ ਜਲਦ ਤੋਂ ਜਲਦ ਆਇਡੈਂਟੀਫਾਈ ਕਰਕੇ ਉਹ 'ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੌਂਸਲਰ, ਜੇ ਬੰਦਾ ਨਾ ਫੜਿਆ ਗਿਆ, ਪੁਲਿਸ ਨੇ ਨਾ ਫੜਿਆ, ਤੁਹਾਡਾ ਨੈਕਸਟ ਸਟੈਪ ਕੀ ਹੋਊ?
ਸਰ, ਅਸੀਂ ਜਿੱਦਾਂ ਵੀ ਸਾਨੂੰ ਸੰਗਤ ਹੁਕਮ ਲਾਊਗੀ, ਜਿੱਦਾਂ ਵੀ ਸਾਨੂੰ ਲੋਕ ਕਹਿਣਗੇ ਜੀ, ਅਸੀਂ ਉਵੇਂ ਖੜ੍ਹੇ ਹਾਂ ਜੀ। ਅਸੀਂ ਸਖਤ ਤੋਂ ਸਖਤ ਅੱਗੇ ਵਾਲੇ ਜਿਹੜੇ ਸਟੈਪ ਨੇ ਜੀ, ਉਹ ਫਿਰ ਅਸੀਂ ਉਵੇਂ ਚੱਲਾਂਗੇ ਜਿਵੇਂ ਸਾਨੂੰ ਸਾਰਿਆਂ ਦੀ ਰਾਏ ਸਲਾਹ ਦੇ ਨਾਲ। ਪਰ ਇਹ ਆ ਵੀ ਅਸੀਂ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਅਸੀਂ ਸਾਰੇ ਜਾਣੇ ਤੁਹਾਡਾ ਸਾਥ ਦੇਣ ਨੂੰ ਤਿਆਰ ਆ, ਕਿਰਪਾ ਕਰਕੇ ਇਹ ਦੋਸ਼ੀ ਨੂੰ ਫੜਨ ਦੀ ਜ਼ਰੂਰ ਖੇਚਲ ਕੀਤੀ ਜਾਵੇ।
ਇਹ ਸਾਡੇ ਨਾਲ ਇਲਾਕਾ ਕੌਂਸਲਰ ਸੀਗੇ ਜਿਹੜੇ ਕਹਿੰਦੇ ਆ ਕਿ ਉਹਨਾਂ ਨੇ ਖੁਦ ਆ ਕੇ ਪਹਿਲਾਂ ਤਾਂ ਇਹ ਦੇਖਿਆ, ਫਿਰ ਪੁਲਿਸ ਨੂੰ ਸੂਚਨਾ ਦਿੱਤੀ। ਪੁਲਿਸ ਵੀ ਆਪਸ ਦੇ ਵਿੱਚ ਝਗੜੀ ਗਈ, ਕਦੇ ਕਹਿੰਦੇ ਰੇਲਵੇ ਪੁਲਿਸ ਦਾ ਅਧਿਕਾਰ ਖੇਤਰ ਹੈ, ਕਦੇ ਲੁਧਿਆਣਾ ਪੁਲਿਸ ਦਾ ਅਧਿਕਾਰ ਖੇਤਰ ਹੈ। ਜਿਹੜੇ ਸੀਸੀਟੀਵੀ ਕੈਮਰੇ ਖੰਗਾਲਣ ਦੀ ਜ਼ਿੰਮੇਵਾਰੀ ਭਾਵੇਂ ਪੁਲਿਸ ਦੀ ਸੀ, ਪਰ ਪੁਲਿਸ ਨੇ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਇਹਨਾਂ ਨੌਜਵਾਨਾਂ ਤੇ ਪਾਤੀ ਜਿਨ੍ਹਾਂ ਨੇ ਖੁਦ ਕੈਮਰੇ ਖੰਗਾਲੇ ਆ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।